ਜਿਸ ਵੇਲੇ ਕਣਕਾਂ ਨੂੰ ਪਹਿਲਾ ਪਾਣੀ ਲਾਉਂਦੇ ਜੱਟ, ਤੋੜੀਏ ਨੂੰ ਪੈਂਦੇ ਜਦੋਂ ਪੀਲੇ ਪੀਲੇ ਫੁੱਲ ਵੇ, ਉਸ ਰੁੱਤੇ ਸੱਜਣ ਮਿਲਾ ਦੇ ਰੱਬਾ ਮੇਰਿਆ, ਸਾਰੀ ਹੀ ਉਮਰ ਤੇਰਾ ਤਾਰੀ ਜਾਊ ਮੁੱਲ ਵੇ। ਮਿੱਤਰੋ, ਗੱਲ ਕਣਕਾਂ ਦੀ ਹੋ ਰਹੀ ਹੈ ਕਿਉਂਕਿ ਕਣਕਾਂ ਨੂੰ ਵੀ ਪਹਿਲਾ ਪਾਣੀ ਲੱਗ ਰਿਹਾ ਤੇ ਤੋੜੀਆ ਵੀ ਫੁੱਲ ਕੱਢ ਰਿਹਾ ਹੈ, ਤੋੜੀਏ ਨੂੰ ਵੀ ਪੀਲੇ ਪੀਲੇ ਫੁੱਲ ਪੈ ਰਹੇ ਨੇ। ਅੱਜ ਮੈਂ ਇਹ ਗੱਲਾਂ ਤਾਂ ਕੀਤੀਆਂ ਨੇ ਕਿਉਂਕਿ ਅੱਜ ਸੱਜਣ ਮਿਲਾਉਣ ਦੀ ਗੱਲ ਕਰਨੀ ਆ ਤੁਹਾਡੇ ਨਾਲ ਨਾ। ਅੱਜ ਇੱਕ ਐਸਾ ਸੱਜਣ ਮਿਲਾਉਣਾ ਜਿਹੜਾ ਬਹੁਤ ਵਾਜਬ ਰੇਟਾਂ ਦੇ ਉੱਪਰ ਸਾਡੇ ਕਿਸਾਨ ਭਰਾਵਾਂ ਦਾ ਫਾਇਦਾ ਕਰੂਗਾ, ਯਾਨੀ ਕਿ ਬਹੁਤ ਹੀ ਵਾਜਬ ਰੇਟਾਂ ਦੇ ਵਿੱਚ ਤੁਹਾਨੂੰ ਵਧੀਆ ਕੁਆਲਿਟੀ ਦੀਆਂ ਦਵਾਈਆਂ ਕਿਹੜਾ ਵੇਚਦਾ ਹੈ। ਅੱਜ ਪਹੁੰਚੇ ਕਿੱਥੇ ਹੋਏ ਆ ਵੀਰੇ? ਇਧਰਲੇ ਪਾਸੇ ਕੈਮਰਾ ਮਾਰਦੀ। ਅੱਜ ਨਾ ਆਪਾਂ ਖਾਲਸਾ ਪੈਸਟੀਸਾਈਡ ਦੇ ਕੈਸ਼ ਕਾਊਂਟਰ ਤੇ ਪਹੁੰਚੇ ਹੋਏ ਆ, ਪੁਲਿਸ ਲਾਈਨ ਰੋਡ ਸੰਗਰੂਰ। ਇਹ ਖਾਲਸਾ ਜੀ ਨਾ ਬਹੁਤ ਵਾਜਬ ਰੇਟਾਂ ਦੇ ਵਿੱਚ ਜਿਹੜਾ ਦਵਾਈਆਂ ਨੇ ਤੁਹਾਡੇ ਕਿਸਾਨ ਭਰਾਵਾਂ ਦੇ ਘਰਾਂ ਤੱਕ ਪਹੁੰਚਾਉਂਦੇ ਆ। ਬਹੁਤ ਕਿਸਾਨ ਭਰਾ ਫਾਇਦਾ ਵੀ ਲੈ ਰਹੇ ਨੇ। ਅਗਰ ਜਿਹੜੇ ਕਿਸਾਨ ਭਰਾ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਆ ਨਾ, ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਵੀ ਤੁਸੀਂ ਇੱਕ ਵਾਰੀ ਆ ਕੇ ਜਾਇਓ। ਜੇ ਤੁਸੀਂ ਇੱਥੋਂ ਖੁਸ਼ ਨਾ ਹੋ ਕੇ ਗਏ ਤਾਂ ਗੱਲ ਕਰਿਓ। ਅੱਜ ਨਾ ਖਾਲਸਾ ਜੀ ਆਪਣੇ ਨਾਲ ਹੋਣਗੇ, ਆਪਾਂ ਜਾਣਕਾਰੀ ਲਵਾਂਗੇ ਵੀ ਅੱਜ ਕੱਲ ਕਿਹੜੀ ਦਵਾਈ ਦੀ ਲੋੜ ਹੈ। ਤੋੜੀਏ ਨੂੰ ਫੁੱਲ ਵੀ ਪੈ ਰਹੇ ਨੇ ਤੇ ਕਣਕਾਂ ਨੂੰ ਵੀ ਪਾਣੀ ਲੱਗ ਰਹੇ ਨੇ। ਉਹ ਤਾਂ ਇਹ ਕੈਸ਼ ਕਾਊਂਟਰ ਬੇਸ਼ੱਕ ਨਗਦੋ ਨਗਦ ਦਵਾਈਆਂ ਵੇਚਦਾ, ਪਰ ਬਹੁਤ ਹੀ ਮਾਰਜਨ ਘੱਟ ਤੇ ਵੇਚਦਾ। ਸਵਾਗਤ ਵੀ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਈ ਜੀ।
ਬਾਬਾ ਜੀ। ਲੈ ਅੱਜ ਨਾ ਜਿੰਨੇ ਵੀ ਕਿਸਾਨ ਭਰਾ ਆਪਣੀ ਵੀਡੀਓ ਵੇਖ ਰਹੇ ਆ, ਉਹਨਾਂ ਨੂੰ ਵੀ ਪਤਾ ਲੱਗ ਜੇ ਵੀ ਕਿਹੜੀ ਦਵਾਈ ਕਿਹੜੀ ਸਮੱਸਿਆ ਦਾ ਹੱਲ ਕਰਦੀ ਹੈ।
ਹਾਂਜੀ, ਜਿਵੇਂ ਬਾਈ ਹੁਣ ਆਪਣੇ ਲਵੇ ਹਨਾ ਦਵਾਈਆਂ ਚੱਲ ਰਹੀਆਂ ਨੇਗੀਆਂ, ਪਹਿਲੇ ਪਾਣੀ ਲੱਗ ਰਹੇ ਨੇਗੇ ਜਿਵੇਂ ਆਪਣੀਆਂ ਕਣਕਾਂ ਨੂੰ, ਤੇ ਪਹਿਲਾਂ ਜਿਹੜੀਆਂ ਕੋਰਕਾਰ ਵਾਲੀਆਂ ਤੇ ਵਿੱਚ ਉਹ ਵੀ ਚੱਲ ਰਹੀਆਂ ਨੇ, ਵਿੱਚ ਪਾਣੀ ਵੀ ਲੱਗ ਰਹੇ ਨੇਗੇ, ਠੀਕ ਹੈ ਜੀ।
ਹਾਂਜੀ ਹਾਂਜੀ। ਹੂੰ, ਬਿਲਕੁਲ ਜੀ।
ਤੇ ਹੁਣ ਜਿਵੇਂ ਪਾਣੀ ਲੱਗ ਰਹੇ ਨੇ, ਪਾਣੀ ਲੱਗ ਕੇ ਕੋਰ ਵਾਲੀਆਂ ਸਪਰੇਹਾਂ ਕਰਕੇ ਕਣਕਾਂ ਪੀਲੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਠੀਕ ਹੈ ਜੀ।
ਹੂੰ, ਬਿਲਕੁਲ। ਹਾਂਜੀ
ਤੇ ਉਹਦੇ ਤੋਂ ਬਾਈ ਆਪਣੇ ਲਵੇ ਜਿਹੜਾ ਪ੍ਰੋਡਕਟ ਹੈਗਾ, ਜਿਵੇਂ ਲਾ ਲਓ ਪਹਿਲੇ ਰੇਹ 'ਚ ਦੂਜੇ ਰੇਹ 'ਚ ਰਲਾ ਕੇ ਡੇਗਣਾ ਹੈਗਾ, ਉਹ ਆਪਣੇ ਲਵੇ ਆਹ ਪਿਆ ਹੈਗਾ ਉੱਤਮ ਗੋਲਡ ਡਬਲ ਪਲੱਸ ਵਾਲਾ ਬਾਈ, ਪਲੱਸ ਪਲੱਸ।
ਹਾਂਜੀ, ਠੀਕ ਹੈ ਜੀ। ਹੂੰ, ਉੱਤਮ ਗੋਲਡ ਪਲੱਸ ਪਲੱਸ, ਹਾਂ ਠੀਕ ਹੈ ਜੀ।
ਇਹਦਾ ਪਤਾ ਬਾਈ ਕੀ ਸਿਸਟਮ ਤੀ, ਮੈਨੂੰ ਐ ਤੀ ਮਹਾ ਚੱਲ ਇਹ ਵੀ ਝੋਨੇ ਤੇ ਵੇਚਤਾ ਬਹੁਤ ਜ਼ਿਆਦੇ, ਵੀ ਹੁਣ ਇਹਨੂੰ ਥੋੜਾ ਜਿਹਾ ਖੜਾ ਲਈਏ ਆਪਾਂ ਹਨਾ, ਵੀ ਕਣਕ ਤੇ ਕੋਈ ਨਵਾਂ ਪ੍ਰੋਡਕਟ ਦਈਏ।
ਹਾਂ, ਠੀਕ ਹੈ ਜੀ। ਹੂੰ,
ਪਰ ਬਾਈ ਆਪਣੇ ਕਿਸਾਨ ਭਰਾ ਖੜੇ ਨਹੀਂ ਹੈਗੇ, ਗਤੀ ਨਹੀਂ ਹੋਈ ਇਹਦੇ ਬਿਨਾਂ।
ਗਤੀ ਨਹੀਂ ਹੋਈ ਇਹਦੇ ਬਿਨਾਂ। ਅੱਛਾ।
ਹਾਂ, ਕਹਿੰਦੇ ਬਾਈ ਇਹ ਤਾਂ ਹਰ ਹੀਲੇ ਕਹਿੰਦੇ ਸਾਨੂੰ ਲਿਆ ਕੇ ਦੇ, ਜਿੱਥੋਂ ਮਰਜ਼ੀ ਲਿਆ ਕੇ ਦੇ ਬਾਈ।
ਹੂੰ, ਠੀਕ ਹੈ ਜੀ।
ਹਾਂ, ਉਹ ਰਾਏਕੋਟ ਤੋਂ ਕੱਲ ਬਹੁਤ ਵਧੀਆ ਗਾਹਕ ਆਪਣੇ ਲਵੇ ਬਾਈ ਆਏ ਤੀਗੇ, ਤੇ ਵਾਧੂ ਵਗ ਗਿਆ ਕੱਲ ਵੀ ਇਹ।
ਅੱਛਾ ਅੱਛਾ, ਠੀਕ ਹੈ ਜੀ।
ਤੇ ਐ ਮੰਨ ਲਾ ਵੀ ਕੱਲ ਵਗ ਗਿਆ ਹੋਊਗਾ ਇਹ ਘੱਟ ਤੋਂ ਘੱਟ ਦਸ ਕੁਇੰਟਲ ਵਾਂਗੂ ਗਾਰੰਟੀ ਨਾਲ ਵਗ ਗਿਆ ਹੋਊ ਕੱਲ ਕੱਲ ਚ, ਡਬਲ ਪਲੱਸ ਵਾਲਾ ਇਹ ਆ ਗਿਆ ਤੀਗਾ ਬਾਈ ਆਪਣੇ ਲਵੇ, ਠੀਕ ਹੈ ਜੀ।
ਠੀਕ ਹੈ ਜੀ। ਓਕੇ, ਠੀਕ ਹੈ ਜੀ। ਜੀ ਜੀ। ਹੂੰ,
ਡੋਜ਼ ਆ ਜਿਹੜੀ ਇਹਦੀ ਕਣਕ 'ਚ ਚਾਰ ਕਿਲੋ ਆ, ਝੋਨੇ 'ਚ ਤਿੰਨ ਕਿਲੋ ਤੀ, ਠੀਕ ਹੈ ਜੀ।
ਠੀਕ ਹੈ ਜੀ। ਜੀ,
ਰਿਜ਼ਲਟ ਜਿਵੇਂ ਤੁਹਾਨੂੰ ਝੋਨੇ 'ਚ ਮਿਲਿਆ ਹੋਇਆ ਉਵੇਂ ਕਣਕ ਤੇ ਮਿਲੂਗਾ।
ਠੀਕ ਹੈ ਜੀ।
ਡਬਲ ਪਲੱਸ ਵਾਲਾ ਹੈਗਾ, ਕੰਮ ਦਾ ਤੁਹਾਨੂੰ ਪਤਾ, ਇਹਦੀ ਪਹਿਲਾਂ ਵੀ ਗਾਰੰਟੀ ਤੇ ਹੁਣ ਵੀ ਗਾਰੰਟੀ ਹੋ ਆਪਣੀ।
ਬਿਲਕੁਲ ਜੀ, ਇਹ ਤਾਂ ਪੁਰਾਣਾ ਪ੍ਰੋਡਕਟ ਹੈ ਆਪਣਾ।
ਪੁਰਾਣਾ ਹੈਗਾ, ਠੀਕ ਹੈ ਜੀ।
ਹੂੰ।
ਤੇ ਉਸ ਤੋਂ ਬਾਅਦ ਚ ਜਿਵੇਂ ਹੁਣ ਸਪਰੇਅ ਵੀ ਕਰ ਰਹੇ ਹੋਗੇ, ਤੇ ਸਭ ਤੋਂ ਪਹਿਲਾਂ ਸਪਰੇਅ ਮੈਗਜ਼ੀਨ ਦਾ ਹੁੰਦਾ ਜਿਵੇਂ ਆਪਣੇ ਲਈ ਬਾਈ ਪ੍ਰੋਡਕਟ ਗਰੋਥ ਵਾਲੇ ਇਹੋ ਜਿਹੇ ਪਏ ਨੇਗੇ, ਪਚਵੰਜਾ ਰੁਪਏ ਕਿੱਲੇ ਤੋਂ ਸ਼ੁਰੂ ਹੋ ਕੇ ਸਾਢੇ ਅੱਠ ਸੌ ਰੁਪਏ ਕਿੱਲੇ ਤੱਕ ਪਏ ਨੇ।
ਹਾਂਜੀ। ਠੀਕ ਹੈ ਜੀ। ਹੂੰ। ਅੱਛਾ, ਕੱਲੇ ਪਚਵੰਜਾ ਰੁਪਏ ਤੋਂ ਇੱਕ ਕਿੱਲੇ ਦੀ ਦਵਾਈ ਹੈ? ਕੱਲੇ ਪਚਵੰਜਾ ਰੁਪਏ ਦੀ।
ਇੱਕ ਕਿੱਲੇ ਦੀ ਦਵਾਈ ਇਕੱਲੇ ਪਚਵੰਜਾ ਰੁਪਈਆਂ ਤੋਂ ਸ਼ੁਰੂ ਹੋ ਕੇ, ਠੀਕ ਹੈ ਜੀ, ਐ ਮੰਨ ਲਓ ਵੀ ਸਾਢੇ ਅੱਠ ਸੌ ਰੁਪਏ ਕਿੱਲੇ ਤੱਕ ਦੇ ਪਏ ਨੇ।
ਹੂੰ। ਠੀਕ ਹੈ ਜੀ।
ਠੀਕ ਹੈ ਜੀ।
ਓਕੇ।
ਇਹ ਆ ਗਿਆ ਆਪਣੇ ਲਈ ਬਾਈ ਸ੍ਰੀ ਰਾਮ ਦਾ ਮੈਗਜ਼ੀਨ, ਜਿਹਨੇ ਸਪਰੇਅ ਕਰਨੀ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਚ ਜੇ ਸਿਉਂਕ ਸੁੰਡ ਪੈਂਦਾਗਾ ਤੁਹਾਡੇ ਕਣਕਾਂ ਨੂੰ, ਪਰਾਲ ਵਾਲਾ ਵਾਹਣਾ, ਇਹ ਨਟੇਰਾ ਪਾ ਸਕਦੇ ਹੋ ਬਾਈ।
ਹਾਂਜੀ। ਹੂੰ। ਠੀਕ ਹੈ ਜੀ।
ਠੀਕ ਹੈ ਜੀ। ਇਹ ਹੈਗੀ ਚਾਰ ਕਿਲੋ ਦੀ ਪੈਕਿੰਗ ਇੱਕ ਕਿੱਲੇ ਦੀ।
ਜੀ।
ਇਹ ਰੇਚਰ ਲਾ ਕੇ ਹੀ ਪਾ ਸਕਦੇ ਹੋ, ਮਿੱਟੀ ਚ ਰਲਾ ਕੇ ਵੀ।
ਠੀਕ ਹੈ ਜੀ।
ਰਿਜ਼ਲਟ ਪੂਰੇ ਸੋਹਣੇ ਨੇ ਬਾਈ।
ਓਕੇ।
ਜਿਵੇਂ ਮੈਗਜ਼ੀਨ ਨਾਲ ਕਈ ਕਿਸਾਨ ਭਰਾ ਆਪਣੇ ਉੱਨੀ ਉੱਨੀ ਵੀ ਪਾ ਲੈਂਦੇ ਨੇਗੇ, ਉਹ ਵੀ ਬਾਈ ਤੁਸੀਂ ਪਾ ਸਕਦੇ ਹੋ।
ਹਾਂਜੀ।
ਸ੍ਰੀ ਰਾਮ ਦਾ ਹੀ ਉੱਨੀ ਉੱਨੀ ਮਿਲ ਜੂਗਾ ਤੁਹਾਨੂੰ ਐਨ ਪੀ ਕੇ।
ਠੀਕ ਹੈ ਜੀ।
ਤੇ ਜੇ ਕਿਸੇ ਕਿਸਾਨ ਭਰਾ ਨੇ ਆਪਣਾ ਆਹ ਪਾਉਣਾਗਾ ਮੈਗਨੀਸ਼ੀਅਮ, ਉੱਤਮ ਦਾ ਮਿਲ ਜੂਗਾ ਤੁਹਾਨੂੰ।
ਹਾਂਜੀ।
ਇਹਦੇ ਨਾਲ ਕਈ ਮੈਗਨੀਸ਼ੀਅਮ ਵੀ ਪਾਉਂਦੇ ਨੇ।
ਜੀ।
ਬਹੁਤ ਸੋਹਣੇ ਰਿਜ਼ਲਟ ਨੇ ਬਾਈ ਇਹਨਾਂ ਦੇ। ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਚ ਜੇ ਹੁਣ ਆਪਾਂ ਗੱਲ ਕਰੀਏ ਬਾਈ, ਦੋ ਪਾਣੀਆਂ ਤੋਂ ਬਾਅਦ ਜਿਹੜੀ ਆਪਣੀ ਗਰੋਥ ਵਾਲੀ ਸਪਰੇਅ ਹੁੰਦੀ ਆ, ਵੀ ਜਿਹਨੇ ਕਣਕ ਦੀ ਪੂਰੀ ਫੁੱਲ ਜਾਨ ਪਾਉਣੀ ਆ, ਉਹ ਆ ਪਈ ਆ ਆਪਣੇ ਲਵੇ ਚਮਤਕਾਰ ਗੋਲਡ।
ਹੂੰ। ਹਾਂਜੀ। ਠੀਕ ਹੈ ਜੀ।
ਜਿੱਥੇ ਬਾਈ ਇਹ ਕੇਰਾਂ ਤੁਸੀਂ ਨੇ ਵਰਤ ਲਈ, ਦੁਬਾਰੇ ਲੈਣ ਆਵੋਗੇ ਇਹ।
ਹੂੰ। ਠੀਕ ਹੈ ਜੀ।
ਠੀਕ ਹੈ ਜੀ। ਅੱਜ ਅੱਧੇ ਤੋਂ ਜ਼ਿਆਦਾ ਗਾਹਕ ਸਵੇਰੇ ਆਪਣੇ ਲਵੇ ਉਹ ਤੀਗੇ ਜਿਨ੍ਹਾਂ ਨੇ ਪਿਛਲੇ ਸਾਲ ਇਹ ਵਰਤੀ ਤੀਗੀ ਬਾਈ।
ਹਾਂਜੀ। ਚਮਤਕਾਰ ਵਰਤਿਆ ਜੀ ਨੇ।
ਹਾਂ, ਠੀਕ ਹੈ ਜੀ।
ਓਕੇ।
ਇਹਦੇ ਬਾਰੇ ਕਹਿਣ ਦੀ ਬਾਈ ਸਾਨੂੰ ਲੋੜ ਹੀ ਨਹੀਂ ਹੈਗੀ। ਦੋ ਸਪਰੇਅ ਕਣਕ ਤੇ ਕਰ ਦਿਓ ਇਹਦੇ ਬਾਈ।
ਹੂੰ।
ਠੀਕ ਹੈ ਜੀ। ਤੁਹਾਡਾ ਝਾੜ ਪੰਜ ਤੋਂ ਸੱਤ ਮਣ ਵਧੂਗਾ ਹੀ ਵਧੂਗਾ ਹਾਂ, ਇਹਦੇ ਨਾਲ।
ਠੀਕ ਹੈ, ਇਹਦੇ ਨਾਲ।
ਇੱਕ ਤਾਂ ਇਹਦਾ ਸਪਰੇਅ ਹੁਣ ਕਰ ਦਿਓ ਦੂਜੇ ਪਾਣੀ ਤੋਂ ਬਾਅਦ।
ਹੂੰ।
ਇੱਕ ਜਿਹੜਾ ਇਹਦਾ ਸਪਰੇਅ ਕਰਨਾ ਤੁਸੀਂ ਜਦੋਂ ਅੱਧੀ ਕਣਕ ਨਿਸਰ ਗਈ ਉਦੋਂ ਸਪਰੇਅ ਕਰਨਾਗਾ, ਉਦੋਂ ਝਾੜ ਵਧਾਉਣ ਵਾਸਤੇ।
ਅੱਛਾ, ਝਾੜ ਵਧਾਉਣ ਵਾਸਤੇ।
ਹਾਂ ਬਾਈ। ਠੀਕ ਹੈ ਜੀ।
ਤੇ ਜਿਹੜੀਆਂ ਹੁਣ ਇਹ ਪੀਲੀਆਂ ਜਿਹੀਆਂ ਕਣਕਾਂ ਪੈ ਜਾਂਦੀਆਂ ਨੇ ਜੀ,
ਪੀਲੀਆਂ ਪੂਲੀਆਂ ਸਭ ਹਟਾਊ ਬਾਈ ਇਹ।
ਇਹਦੇ ਨਾਲ ਹੀ ਹਟ ਜਾਣਗੀਆਂ।
ਹਾਂ ਹਾਂ ਹਾਂ, ਠੀਕ ਹੈ ਜੀ।
ਠੀਕ ਆ।
ਬਾਕੀ ਆਪਣੇ ਲਵੇ ਜਿਹੜਾ ਹੁਣ ਰੇਚਰ ਲਾ ਕੇ ਪਾਉਣ ਵਾਲਾ ਸਿਸਟਮ ਹੈਗਾ, ਉਹ ਡਬਲ ਪਲੱਸ ਵਾਲਾ ਉੱਤਮ ਗੋਲਡ ਆ ਗਿਆ ਤੀ ਆਪਣੇ ਲਵੇ, ਜਿਹੜਾ ਆਪਾਂ ਝੋਨੇ ਤੇ ਵੇਚਿਆ ਹੈਗਾ।
ਹਾਂ। ਠੀਕ ਹੈ ਜੀ। ਓਕੇ।
ਜਿੰਨਾ ਮਰਜ਼ੀ ਲੈ ਜਾਓ ਬਾਈ, ਵਾਧੂ ਆ ਗਿਆ। ਠੀਕ ਹੈ ਜੀ।
ਠੀਕ ਹੈ ਜੀ।
ਬਹੁਤ ਸੋਹਣੇ ਰਿਜ਼ਲਟ ਨੇਗੇ ਤੇ ਰੇਟ ਆ ਜਿਹੜਾ ਤੁਹਾਨੂੰ ਕੋਈ ਨਹੀਂ ਆਪਾਂ ਫੋਨ ਤੇ ਦੱਸ ਦਾਂਗੇ।
ਹਾਂਜੀ। ਬਸ ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਹੁਣ ਲਾ ਲਓ ਵੀ ਜਿਵੇਂ ਹੁਣ ਚੱਲਣਗੀਆਂ ਆਪਣੀਆਂ ਇਹਦੇ ਵਾਲੀਆਂ ਮੈਟਰੀਆਂ ਲਾ ਲਓ, ਸਨਕੋਰ ਪਈ ਆ ਆਪਣੇ ਲਵੇ, ਬਹਿਰ ਦੀ ਪਈ ਆ ਬਾਈ, ਬਾਈ ਨੇਮ।
ਜੀ।
ਇਹ ਵੀ ਦੇ ਦਾਂਗੇ ਤੁਹਾਨੂੰ, ਰੇਚਰ ਲਾ ਕੇ ਪਾਉਣੇ ਹੋ ਜਿਹੜੀ ਤੁਸੀਂ ਦੋ ਤੋਂ ਤਿੰਨ ਸੌ ਗ੍ਰਾਮ, ਦੋ ਸੌ ਤੋਂ ਤਿੰਨ ਸੌ ਗ੍ਰਾਮ ਕਿੱਲੇ ਦੀ ਪਾਉਣੇ ਹੋ ਤੁਸੀਂ ਬਾਈ, ਇਹ ਵੀ ਦੇ ਦਾਂਗੇ।
ਅੱਛਾ, ਵੈਰ ਦੀ। ਹੂੰ। ਠੀਕ ਹੈ ਜੀ। ਜੀ।
ਆਹ ਸੁਮੀਟੋਮੋ ਦੀ ਵੀ ਪਈ ਆ ਬਾਈ ਆਪਣੇ ਲਵੇ। ਠੀਕ ਹੈ ਜੀ।
ਜੀ।
ਵੱਡੀ ਪੈਕਿੰਗ 'ਚ ਵੀ ਦੇ ਦਾਂ, ਇਹ ਆਪਣੇ ਲਵੇ ਸੌ ਗ੍ਰਾਮ ਦੀ ਪੈਕਿੰਗ 'ਚ ਆ ਫਿਲਹਾਲ।
ਠੀਕ।
ਠੀਕ ਹੈ ਜੀ। ਤੇ ਉਸ ਤੋਂ ਬਾਅਦ 'ਚ ਜਿਹੜੇ ਕਿਸਾਨ ਭਰਾਵਾਂ ਦੀਆਂ ਕਣਕਾਂ ਲੇਟ ਨੇਗੀਆਂ, ਅਠਾਰਾਂ ਤੋਂ ਮੰਨ ਲਓ ਵੀ ਬਾਈ ਤੇਈ ਦਿਨਾਂ ਤੱਕ ਦੀਆਂ ਨੇ, ਵੀ ਹਜੇ ਕੋਰ ਨੇ ਪਾਣੀ ਲੱਗਿਆ ਨਹੀਂ, ਉਹ ਤੁਸੀਂ ਆਹ ਆਪਣੀ ਜੈਮਨ ਪਾ ਸਕਦੇ ਹੋ ਬਾਈ।
ਹਾਂਜੀ। ਹੂੰ। ਠੀਕ ਹੈ ਜੀ।
ਠੀਕ ਹੈ ਜੀ।
ਓਕੇ।
ਜਿਵੇਂ ਇਹਦਾ ਸਪਰੇਅ ਕਰ ਦੋ, ਸਪਰੇਅ ਕਰਕੇ ਦੋ ਘੰਟਿਆਂ ਬਾਅਦ ਕਣਕ ਨੂੰ ਪਾਣੀ ਲਾ ਦਿਓ, ਗੁੱਲੀ ਡੰਡਾ ਨਹੀਂ ਰਹਿੰਦਾ ਹੈਗਾ ਇਹਦੇ ਨਾਲ।
ਦੋ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਜਿਹਨੇ ਕੋਰ ਤੇ ਆ ਆਪਣੀ ਆਹ ਕਰਨੀ ਹੈਗੀ ਲੀਡਰ ਵਾਲਾ ਸਾਲਟ, ਉਹ ਆਪਣੇ ਲਵੇ ਆ ਪਈ ਆ ਲੌਕਸੋ ਦੇ ਨਾਂ ਤੇ।
ਹੂੰ। ਜੀ।
ਠੀਕ ਹੈ ਜੀ। ਬਹੁਤ ਸੋਹਣੇ ਰਿਜ਼ਲਟ ਨੇ ਇਹਦੇ ਵੀ। ਆਹ ਲੀਡਰ ਆਪਣੇ ਲਈ ਪਈਆ ਪਾਏ ਨੇ ਸੁਮੀਟੋਮੋ ਦੀ।
ਠੀਕ ਹੈ ਜੀ।
ਠੀਕ ਹੈ ਵੀਰੇ। ਤੇ ਉਸ ਤੋਂ ਬਾਅਦ ਚ ਜਿਵੇਂ ਦੋ ਪਾਣੀਆਂ ਤੋਂ ਬਾਅਦ ਤੁਸੀਂ ਗੁੱਲੀ ਡੰਡਾ ਜ਼ਿਆਦਾ ਹੋ ਜਾਂਦਾ ਹੈਗਾ ਬਾਈ ਆਪਣੇ ਵਾਹਣਾਂ 'ਚ, ਤੇ ਇਹ ਆਪਣੇ ਲਵੇ ਆ ਗਈ ਸਲੈਡਨ।
ਹੂੰ।
ਇਹ ਕਾਹਦੇ ਤੋਂ ਆ ਗਈ ਬਾਈ? ਇਹ ਵੱਡੇ ਗੁੱਲੀ ਡੰਡਾ ਮਾਰਨ ਨੂੰ ਆ।
ਅੱਛਾ।
ਹਾਂ, ਚਾਰ ਸੌ ਐਮ ਐਲ ਕਿੱਲੇ ਦੀ ਇਹ, ਤੇ ਦੋ ਪੈਕਟ ਟੌਪਕ ਦੇ, ਟੌਪਕ ਜਿਹੜੀ ਮਰਜ਼ੀ ਕੰਪਨੀ ਦੀ ਹੋਵੇ ਇਹਦੇ ਨਾਲ ਆ।
ਜੀ। ਇਹਦੇ ਇਹਦੇ ਨਾਲ।
ਠੀਕ ਹੈ ਜੀ।
ਠੀਕ। ਹੂੰ।
ਆਹ ਵੱਡੀ ਪੈਕਿੰਗ 'ਚ ਵੀ ਪਈ ਆ ਇਹ।
ਜੀ।
ਬਹੁਤ ਸੋਹਣੇ ਰਿਜ਼ਲਟ ਨੇਗੇ ਬਾਈ ਇਹਦੇ ਵੀ, ਇੱਕ ਵਾਰੀ ਜ਼ਰੂਰ ਵਰਤ ਕੇ ਦੇਖਿਓ ਯਾਰ ਸਾਡੇ ਸਾਡੇ ਵਿਸ਼ਵਾਸ ਤੇ।
ਠੀਕ।
ਠੀਕ ਹੈ ਜੀ।
ਠੀਕ ਹੈ।
ਤੇ ਆਹ ਪਈ ਆ ਗਈ ਵੱਡੇ ਭਾਈ ਆਪਣੇ ਲਵੇ ਅਟਲਾਂਟਸ ਬਹਿਰ ਦੀ, ਇੱਕ ਪੀਸ ਇੱਕ ਕਿੱਲੇ ਤੇ ਗੁੱਲੀ ਡੰਡੇ ਵਾਸਤੇ।
ਹੂੰ। ਇੱਕ ਪੀਸ ਇੱਕ ਕਿੱਲੇ ਤੇ।
ਹਾਂ ਜੀ, ਬੜੇ ਘੈਂਟ ਰਿਜ਼ਲਟ ਨੇ ਬਾਈ, ਇਹ ਵੀ ਵਰਤ ਸਕਦੇ।
ਅੱਛਾ।
ਬਾਕੀ ਜਿਹੜੇ ਯਾਰ ਬ੍ਰਾਂਡ ਹੁੰਦੇ ਨੇ ਉਹਨਾਂ ਬਾਰੇ ਤਾਂ ਸਮਝਾਉਣ ਦੀ ਲੋੜ ਹੀ ਨਹੀਂ ਕਿਸਾਨ ਨੂੰ, ਕਿਉਂਕਿ ਉਹਨਾਂ ਨੂੰ ਸਾਰਾ ਪਤਾ ਹੈਗਾ, ਹਨਾ।
ਹਾਂ, ਬਿਲਕੁਲ। ਸਹੀ ਗੱਲ ਹੈ।
ਸਿਉਂਕ ਸੁੰਡ ਤੋਂ ਆਪਾਂ ਨੇ ਗੱਲ ਕੀਤੀ ਦੀ ਪਿਛਲੀ ਵੀਡੀਓ 'ਚ ਬਾਈ।
ਹਾਂਜੀ।
ਆਹ ਪਿਆ ਹੈਗਾ ਲਾਨ, ਜਿਹਦੇ ਜ਼ਿਆਦੇ ਸੁੰਡ ਹੈਗਾ, ਕਵਰ ਨਹੀਂ ਹੋ ਰਿਹਾ, ਇਹ ਦਵਾਈ ਇੱਕ ਵਾਰੀ ਪਾ ਲਓ ਬਾਈ, ਇੱਕ ਲੀਟਰ ਤਿੰਨ ਕਿੱਲਿਆਂ 'ਚ ਪਾ ਦਿਓ ਮਿੱਟੀ 'ਚ ਰਲਾ ਕੇ, ਪੰਦਰਾਂ ਸੌ ਦਾ ਲੀਟਰ ਹੈਗਾ।
ਹੂੰ। ਹੂੰ। ਹਾਂਜੀ। ਠੀਕ ਹੈ। ਜੀ।
ਇੱਕ ਵਾਰੀ ਜ਼ਰੂਰ ਵਰਤਿਓ ਬਾਈ ਇਹ ਸੁੰਡ ਤੋਂ ਤੇ ਸਿਉਂਕ ਤੋਂ, ਐਂਡ ਤੱਕ ਗਰੰਟੀ ਆ ਸਾਡੀ, ਸੁੰਡ ਰਹੂਗਾ ਨਹੀਂ ਤੁਹਾਡੇ ਵਾਹਣ 'ਚ ਆਹ ਚੀਜ਼ ਦੀ।
ਹੂੰ। ਓਕੇ। ਦੇਖ।
ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਖੰਡੀ ਚਾਰਾ ਬਾਥੂ ਜਾਂ ਹੋ ਜਾਂਦਾ ਹੈਗਾ, ਉਹਦੇ ਤੋਂ ਆਪਣੇ ਲਵੇ ਆ ਟੂ ਫੋਰ ਡੀ ਪਈ ਆ ਅਤੁਲ ਕੰਪਨੀ ਦੀ।
ਹਾਂਜੀ। ਅੱਛਾ।
ਠੀਕ ਹੈ ਜੀ। ਆਹ ਕ੍ਰੌਪ ਕੇਅਰ ਦੀ ਪਈ ਆ ਟੂ ਫੋਰ ਡੀ।
ਹੂੰ।
ਠੀਕ ਆ ਬਾਈ।
ਹਾਂ।
ਤੇ ਆਹ ਪਈ ਆ ਆਪਣੇ ਲਵੇ ਕਲੋਰੋ ਪਈ ਆ ਗਈ ਵੀਹ ਪਰਸੈਂਟ ਵਾਲੀ ਪਈ ਆ, ਤੇ ਪੰਜਾਹ ਵਾਲੀ ਵੀ ਪਈ ਆ ਬਾਈ ਕਲੋਰੋ ਆਪਣੇ ਲਵੇ ਆਹ ਪਈ ਆ ਗਈ।
ਠੀਕ ਹੈ ਜੀ। ਹੂੰ।
ਆਹ ਰਾਉਂਡ ਅਪ ਪਈ ਆ ਗਈ, ਜਬਰੈਲਿਕ ਐਸਿਡ ਪਿਆ, ਐਨ ਪੀ ਕੇ ਪਿਆ।
ਠੀਕ ਹੈ ਜੀ।
ਜਿਹਦੇ ਬਾਈ ਪੱਟੀ ਜ਼ਿਆਦੇ ਅੜੀਅਲ ਗੁੱਲੀ ਡੰਡਾ ਹੋਵੇ, ਹਾਂਜੀ, ਆਹ ਪਿਆਗਾ, ਸਾਰਿਆਂ ਦਾ ਪਿਓ ਆ ਬਾਈ ਇਹ, ਜਿੰਨਾ ਸਾਰੀਆਂ ਪਈਆਂ ਨੇ ਗੁੱਲੀ ਡੰਡੇ ਵਾਲੀਆਂ, ਸਾਰੀਆਂ ਦਾ ਪਿਓ ਆ ਇਹ।
ਹੂੰ। ਏਸੀਐਮ ਨਾਈਨ। ਹਾਂ। ਆਹਾ।
ਹੂੰ ਉਹ ਦੱਸਾਂ ਕਿ ਮੈਂ ਇਹਨੂੰ ਪਰ ਵਰਤਦੇ, ਇਹਨੂੰ ਇੱਕ ਚੀਜ਼ ਦੱਸ, ਇਹਨੂੰ ਜਿਗਰੇ ਵਾਲਾ ਬੰਦਾ ਹੀ ਵਰਤ ਸਕਦਾ।
ਹਾਂ। ਹੂੰ। ਇਹ ਚੀਜ਼ ਨੂੰ।
ਹਾਂ, ਕਿਉਂਕਿ ਬਾਈ ਇਹਦੇ ਵਿੱਚ ਨਾ ਮੈਟਰੀ ਆ, ਆਹ ਸਾਲਟ ਹੈਗਾ ਤੇ ਕਲਡੀਨੋ ਨੌ ਪਰਸੈਂਟ ਆ ਗਈ, ਜਣੀ ਆਹ ਸਾਲਟ ਆਹ ਟੌਪ ਵਾਲਾ ਇਹਦੇ ਚ ਨੌ ਪਰਸੈਂਟ ਆ ਗਿਆ।
ਅੱਛਾ। ਹੂੰ। ਠੀਕ ਹੈ। ਹੂੰ। ਹਾਂ। ਅੱਛਾ।
ਤੇ ਇਹਦੀ ਮੰਨ ਲਾ ਕੱਲੇ ਦੀ ਜੇ ਸਪਰੇਅ ਕਰਦੇ ਨਾ ਅਗਲਾ, ਕੱਲੇ ਦੀ ਇਹਦੀ ਸਪਰੇਅ ਕਰਦੇ, ਕਣਕ ਸਾਰੀ ਵੀ ਫੂਕ ਸਕਦਾ ਹੈ।
ਹੂੰ। ਹਾਂ। ਅੱਛਾ।
ਇਹ ਜਿਹੜਾ ਡੱਬਾ ਗਾ ਊਂ ਤਾਂ ਪਾਉਂਦੇ ਨੇਗੇ ਆਪਣੇ ਕਿਸਾਨ ਭਰਾ, ਡੋਜ਼ ਆ ਜਿਹੜੀ ਕੰਪਨੀ ਦੀ, ਉਹ ਤਾਂ ਹੈਗਾ ਪੰਜ ਵਿੱਘਿਆਂ ਤੇ, ਆਪਾਂ ਪਵਾਉਣੇ ਆਗੇ ਇਹ ਸਾਢੇ ਸੱਤ ਵਿੱਘਿਆਂ ਦੇ ਪਵਾਉਣੇ ਆ ਗੁੱਲੀ ਡੰਡ।
ਹੂੰ। ਹੂੰ। ਠੀਕ ਹੈ ਜੀ। ਅੱਛਾ ਵੀ ਜਾਣੇ। ਠੀਕ ਹੈ।
ਹਾਂ, ਵੀ ਕਣਕ ਨਾ ਧੱਕੀ ਜਾਵੇ ਅਗਲੇ ਦੀ।
ਕਣਕ ਨਾ ਧੱਕੀ ਜਾਵੇ।
ਠੀਕ ਹੈ ਜੀ।
ਹੂੰ।
ਇਹ ਵੀ ਪਿਆ ਬਾਈ ਆਪਣੇ ਲਵੇ, ਇਹ ਵੀ ਲਿਜਾ ਸਕਦੇ ਹੋ।
ਠੀਕ ਹੈ ਜੀ।
ਠੀਕ ਹੈ ਜੀ। ਤੇ ਪਰ ਕਰਨਾ ਤੁਹਾਨੂੰ ਕਿਹਾ ਵੀ ਸੱਤ ਕੁ ਵਿੱਘਿਆਂ ਤੇ ਲੀਟਰ ਆਹ ਪਾ ਲਓ ਇੱਕ ਡੱਬਾ।
ਇੱਕ ਡੱਬਾ।
ਹਾਂ, ਵੀ ਤੁਹਾਡਾ ਚਲੋ ਹੱਲ ਹੋ ਜਾਊਗਾ ਗੁੱਲੀ ਡੰਡੇ ਦਾ।
ਠੀਕ ਹੈ ਜੀ।
ਬਾਕੀ ਬਾਈ ਰੇਚਰ ਲਾ ਕੇ ਜਿਹੜਾ ਮਾਲ ਪਾਉਣਾ ਤੁਸੀਂ, ਉਹ ਆਪਣੇ ਲਵੇ ਆਹ ਆਪਣਾ ਪੁਰਾਣਾ ਹਥਿਆਰ ਪਿਆ ਗਾ, ਆ ਗਿਆ ਤੀਜਾ ਪਿਆ, ਇਹ ਤੇ ਬਾਈ ਭਰੋਸਾ ਵੀ ਆ।
ਹਾਂ। ਹੂੰ। ਭਰੋਸਾ ਵੀ ਇਹਦੇ ਉੱਪਰ ਤੁਹਾਨੂੰ।
ਇੱਕ ਵਾਰੀ ਰੇਚਰ ਲਾ ਕੇ ਪਾ ਲਓ ਬਾਈ, ਠੀਕ ਹੈ ਜੀ, ਕੰਮ ਦੀ ਸੌ ਪਰਸੈਂਟ ਗਾਰੰਟੀ ਹੋ, ਇਹੀ ਚੀਜ਼ ਹੈ ਤਾਂ ਬਾਈ, ਠੀਕ ਹੈ ਜੀ।
ਹੂੰ। ਠੀਕ ਹੈ। ਠੀਕ ਹੈ।
ਬਾਕੀ ਮਾਲ ਸਾਰੇ ਪਏ ਨੇਗੇ, ਸਾਰਾ ਕੁਝ ਹਾਜ਼ਰ ਹੈਗਾ ਆਪਣੇ ਲਵੇ।
ਹੂੰ।
ਤੇ ਇੱਕ ਚੀਜ਼ ਹੋਰ ਨੋਟ ਕਰ ਲਓ ਬਾਈ, ਆਪਣਾ ਜਿਹੜਾ ਕੰਮ ਆਗਾ ਆਨਲਾਈਨ ਡਿਲੀਵਰੀ ਦਾ ਵੀ ਆ।
ਹੂੰ।
ਤੇ ਜਿਵੇਂ ਲਾ ਲਓ ਵੀਹ ਤੋਂ ਪੱਚੀ ਹਜ਼ਾਰ ਦਾ ਮਾਲ ਹੋਊਗਾ ਜੇ ਸਾਡਾ, ਤਾਂ ਅਸੀਂ ਡਿਲੀਵਰੀ ਆ ਜਿਹੜੀ ਫ੍ਰੀ 'ਚ ਕਰਾਂਗੇ ਪੂਰੇ ਪੰਜਾਬ 'ਚ, ਠੀਕ ਹੈ ਜੀ।
ਹਾਂਜੀ। ਪੂਰੇ ਪੰਜਾਬ ਦੇ ਵਿੱਚ। ਹੂੰ।
ਤੇ ਅੱਧੀ ਪੇਮੈਂਟ ਪਹਿਲਾਂ ਪਵਾਵਾਂਗੇ।
ਠੀਕ ਹੈ ਜੀ।
ਬਾਕੀ ਬਾਈ ਜਿਹੜੀ ਆ ਚੌਦਾਂ ਤਰੀਕ ਆਊਗੀ ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਵਾਲੀ, ਜਾਣੀ ਐਤਵਾਰ ਆਉਂਦਾ ਹੋਊ ਮਤਲਬ ਸ਼ਾਇਦ ਚੌਦਾਂ ਦਾ ਸ਼ਾਇਦ ਐਤਵਾਰ ਆਗਾ, ਠੀਕ ਹੈ।
ਹਾਂਜੀ। ਹੂੰ। ਹਾਂ। ਚੌਦਾਂ ਤਰੀਕ ਦਾ। ਠੀਕ ਹੈ ਜੀ। ਹਾਂਜੀ।
ਚੌਦਾਂ ਤਰੀਕ ਬਸ ਨੋਟ ਕਰ ਲਿਓ ਦਿਨ, ਚੱਲ ਕੋਈ ਵੀ ਆਵੇ, ਚੌਦਾਂ ਤਰੀਕ ਨੂੰ ਦੁਕਾਨ ਬਾਈ ਆਪਣੀ ਬੰਦ ਆ, ਇਹ ਚੀਜ਼ ਦਾ ਧਿਆਨ ਰੱਖਿਓ ਵੋਟਾਂ ਕਰਕੇ, ਠੀਕ ਹੈ ਜੀ।
ਹੂੰ। ਠੀਕ। ਹਾਂਜੀ। ਹੂੰ।
ਬਾਕੀ ਮਾਲ ਆ ਇਧਰੋਂ ਆਪਣੀ ਜਿਹੜੀ ਲੋਕੇਸ਼ਨ ਆ ਗਈ, ਜਦੋਂ ਬਰਨਾਲਾ ਕੈਂਚੀਆਂ ਚ ਆਵੋਗੇ ਉਦੋਂ ਅੱਧਾ ਕਿਲੋਮੀਟਰ ਤੇ ਸੋਡੀ ਸਾਈਡ ਹੀ ਆ, ਜਦੋਂ ਬਡਰੁੱਖਾਂ ਨੂੰ ਜਾਵੋਗੇ ਬਰਨਾਲਾ ਕੈਂਚੀਆਂ ਚੋਂ।
ਹੂੰ। ਠੀਕ ਹੈ ਜੀ।
ਇਧਰੋਂ ਜਦੋਂ ਆਵੋਗੇ ਬਡਰੁੱਖਾਂ ਕਨੀਓ ਜਾਂ ਬਠਿੰਡੇ ਕਨੀਓ ਆਵੋਗੇ, ਉੱਥੋਂ ਵੀ ਆਪਣੀ ਦੁਕਾਨ ਕਿਲੋਮੀਟਰ ਤੇ ਉੱਥੋਂ ਆ ਬਸ।
ਹਾਂਜੀ। ਠੀਕ ਹੈ ਜੀ।
ਤੁਹਾਡੇ ਪਰਲੇ ਪਾਸੇ ਰੇਤੇ ਬਾਜਰੀ ਦੀ ਟਾਲ ਆਊ, ਆਪਣਾ ਬੋਰਡ ਵੀ ਲੱਗਿਆ ਹੋਇਆ ਤੇ ਬੋਰਡ ਵੀ ਲੱਗਿਆ ਹੋਇਆ ਆਪਣਾ, ਤੇ ਉਹਦੇ ਆਪੋਜ਼ਿਟ ਦੁਕਾਨ ਆਪਣੀ ਜਦੋਂ ਤੁਸੀਂ ਬਠਿੰਡੇ ਕਨੀਓ ਆਵੋਗੇ, ਠੀਕ ਹੈ ਜੀ।
ਉਹ ਸਾਹਮਣੇ ਜ਼ੂਮ ਕਰਕੇ ਦਿਖਾ ਦੇ ਲਵੀ। ਹਾਂ। ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਜੋ ਵੀ ਦਵਾਈ ਬਾਈ ਲੈ ਕੇ ਜਾਵੋਗੇ ਆਪਣੀ ਸੌ ਪਰਸੈਂਟ ਗਾਰੰਟੀ ਹੋਊ, ਇੱਕ ਵਾਰੀ ਜ਼ਰੂਰ ਸਾਡੇ ਨਾਲ ਵਰਤ ਕੇ ਦੇਖੋ, ਠੀਕ ਹੈ ਜੀ।
ਠੀਕ ਹੈ ਜੀ। ਹਾਂ, ਤੇ ਬਾਕੀ ਖਾਲਸਾ ਜੀ ਦੇ ਨੰਬਰ ਆ ਜਿਹੜੇ ਆਪਾਂ ਕੈਪਸ਼ਨ ਦੇ ਵਿੱਚ ਲਿਖ ਵੀ ਦਿੱਤੇ। ਇਹ ਇਹ ਕਹਿ ਦਈਏ ਵੀ ਬਹੁਤ ਜ਼ਿਆਦਾ ਸਸਤੇ ਯਾਰ ਰੇਟਾਂ ਦੀ ਵਧੀਆ ਕੁਆਲਿਟੀ ਦੀ ਦੁਕਾਨ ਆ, ਗੱਲ ਤੇ ਇਹ ਆ ਨਾ, ਬਹੁਤ ਕਿਸਾਨ ਭਰਾ ਫਾਇਦਾ ਲੈ ਵੀ ਰਹੇ ਆ। ਪੂਰੇ ਪੰਜਾਬ ਦੇ ਵਿੱਚੋਂ ਤੁਸੀਂ ਕਿਤੋਂ ਵੀ ਦਵਾਈ ਮੰਗਾਉਣੀ ਹੈ, ਖਾਲਸਾ ਜੀ ਨੇ ਦੱਸਤੀ ਵੀ ਵੀਹ ਤੋਂ ਪੱਚੀ ਹਜ਼ਾਰ ਦਾ ਤੁਹਾਡਾ ਆਰਡਰ ਹੋਣਾ ਚਾਹੀਦਾ, ਪੰਜਾਹ ਪਰਸੈਂਟ ਪੇਮੈਂਟ ਪਹਿਲਾਂ ਹੋਣੀ ਚਾਹੀਦੀ ਹੈ ਨਾ ਜੀ।
ਪਹਿਲਾਂ ਹਾਂ ਜੀ ਹਾਂ।
ਹਾਂ, ਤੇ ਲੈ ਮਿੱਤਰੋ ਕਰੋ ਸੰਪਰਕ, ਹੋਰ ਕੋਈ ਜਾਣਕਾਰੀ ਸਾਡੇ ਕਿੰਨੀ ਰਹਿ ਗਈ ਹੋਵੇ ਤਾਂ ਖਾਲਸਾ ਜੀ ਤੋਂ ਪੁੱਛ ਵੀ ਲਿਓ। ਰੇਟ ਵੀ ਦਵਾਈਆਂ ਦੇ ਤੁਹਾਨੂੰ ਫੋਨ ਤੇ ਹੀ ਦੱਸ ਦੇਣਗੇ। ਆਜੋ ਕਰਾਂ।